ਸੋ ਬਹੁਤ ਸਵਾਗਤ ਹੈ ਜੀ। ਸਨੇਹਾ ਮੈਡਮ ਬੜੇ ਮਹੱਤਵਪੂਰਨ ਟੌਪਿਕ ਦੇ ਨਾਲ ਸਾਡੇ ਨਾਲ ਹਾਜ਼ਰ ਨੇ। ਸਨੇਹਾ ਜੀ, ਮੈਂ ਚਾਹੂੰਗਾ ਕਿ ਇਹ ਜ਼ਰੂਰ ਦੱਸੋ ਕਿ ਜਿਨ੍ਹਾਂ ਵਿਦਿਆਰਥੀਆਂ ਨੇ ਦਸ ਪਲੱਸ ਦੋ ਕੀਤੀ ਹੈ, ਜਨਵਰੀ ਇਨਟੇਕ ਦੇ ਲਈ ਉਹਨਾਂ ਕੋਲੇ ਕਿਹੜੇ-ਕਿਹੜੇ ਆਪਸ਼ਨ ਨੇ? ਫੰਡਸ ਤੋਂ ਲੈ ਕੇ A to Z clarity ਤੁਸੀਂ ਸਾਂਝੀ ਕਰ ਦਿਓ।
ਸੋ U K study visa ਦੀ ਗੱਲ ਕਰੀਏ ਤਾਂ ਜਨਵਰੀ ਇਨਟੇਕ ਟੋਟਲੀ ਓਪਨ ਹੋ ਚੁੱਕਾ ਵਾ। ਸੋ ਅੱਜ ਦਾ ਸ਼ੋਅ ਬਹੁਤ ਸਪੈਸ਼ਲ ਆ ਉਹ ਸਟੂਡੈਂਟਸ ਲਈ ਜਿਨ੍ਹਾਂ ਨੇ ਪਲੱਸ ਟੂ ਕੀਤੀ ਹੋਈ ਆ, ਬਟ ਉਹਨਾਂ ਦਾ ਗੈਪ ਜ਼ਿਆਦਾ ਹੈ ਤਾਂ ਉਹਨਾਂ ਨੂੰ ਕੋਈ ਆਪਸ਼ਨ ਨਹੀਂ ਮਿਲ ਰਹੀ ਸੀਗੀ। ਸੋ ਯੂਨੀਵਰਸਿਟੀਜ਼ ਦੀ ਗੱਲ ਕਰੀਏ ਤਾਂ ਮੈਂ ਲਿਸਟ ਲੈ ਕੇ ਆਈ ਹਾਂ ਜਿਹਦਾ ਜਿਹੜੇ ਯੂਨੀਵਰਸਿਟੀਜ਼ ਜ਼ਿਆਦਾ ਗੈਪ ਅਸੈਪਟ ਕਰ ਲੈਂਦੀ ਹੈ। ਸੋ ਸਭ ਤੋਂ ਪਹਿਲੇ ਹੈਗੀ ਹੈ university of ਬ੍ਰੈਡਫੋਰਡਸ਼ਾਇਰ, ਦੋ ਹਜ਼ਾਰ ਇਕੱਈ ਪਾਸ ਆਊਟ ਵੀ ਇਹਦੇ ਵਿੱਚ ਜਾ ਸਕਦਾ ਹੈ। ਸੋ ਨੋਟ ਕਰ ਲਓ, ਦੋ ਹਜ਼ਾਰ ਇਕੱਈ ਪਾਸ ਆਊਟ ਵੀ ਪਲੱਸ ਟੂ ਤੋਂ ਬਾਅਦ ਜਾ ਸਕਦਾ ਵਾ। ਉਸ ਤੋਂ ਇਲਾਵਾ ਤੁਹਾਡੀ ਕਵੈਂਟਰੀ university ਹੈ ਦੋ ਹਜ਼ਾਰ ਤੇਈ onwards, University of College Birmingham, Birmingham City University ਔਰ university ਆਫ ਵੈਂਚੈਸਟਰ, ਇਹ ਸਾਰੀਆਂ ਤਿੰਨੋਂ ਦੀਆਂ ਤਿੰਨੋਂ ਯੂਨੀਵਰਸਿਟੀਜ਼ ਦੋ ਹਜ਼ਾਰ ਬਾਈ ਪਾਸ ਆਊਟ ਵੀ ਲੈ ਰਹੀਆਂ ਵਾ। ਉਸ ਤੋਂ ਬਾਅਦ ਹੈਗੀ ਆ Harper Adams University, ਦੋ ਹਜ਼ਾਰ ਤੇਈ ਪਾਸ ਆਊਟ। ਸੋ ਇਹ ਕਿਹੜੇ ਸਟੂਡੈਂਟਸ ਇੱਥੇ ਐਡਜਸਟ ਹੋਗੇ? ਜਿਨ੍ਹਾਂ ਦੀ ਕੈਨੇਡਾ ਤੋਂ ਰਿਫਿਊਜ਼ਲ ਆ ਜਾਂ ਜਿਹੜੇ ਆਸਟ੍ਰੇਲੀਆ ਵੀ ਨਹੀਂ ਕਰ ਸਕਦੇ, ਕਿਉਂਕਿ ਆਸਟ੍ਰੇਲੀਆ ਨੇ ਦੋ ਹਜ਼ਾਰ ਚੌਵੀ ਔਰ ਦੋ ਹਜ਼ਾਰ ਪੱਚੀ ਪਾਸ ਆਊਟ ਲੈਣਾ ਵਾ। ਸੋ ਇਹਨਾਂ ਵਿੱਚੋਂ ਕੁਛ ਸਾਨੂੰ ਟੌਪ ਅਪ ਪ੍ਰੋਗਰਾਮ ਵੀ ਮਿਲ ਜਾਏਗਾ। ਡਿਪੈਂਡ ਕਰਦਾ ਹੈ ਕਿ ਤੁਹਾਡੀ ਪ੍ਰੋਫਾਈਲ ਕੀ ਆ। ਗੈਪ ਮੈਂ ਤੁਹਾਨੂੰ ਦੱਸਤਾ ਹੈ, ਬਟ ਤੁਹਾਡੀ ਪਰਸੈਂਟੇਜ, ਤੁਹਾਡੇ ਇੰਗਲਿਸ਼ ਦੇ ਕਿੰਨੇ ਮਾਰਕਸ ਆ ਜਾਂ ਤੁਹਾਡਾ ਲੈਂਗੁਏਜ ਟੈਸਟ ਕਿਹੜਾ ਵਾ, ਉਹਦੇ ਲਈ ਤੁਹਾਨੂੰ ਇੱਕ ਪ੍ਰੋਪਰ ਅਸੈਸਮੈਂਟ ਦੀ ਜ਼ਰੂਰਤ ਹੈਗੀ ਆ। Assessment totally free of cost ਹੈਗੀ ਆ। ਸੋ ਗੈਪ ਵਾਲੇ ਕਈ ਸਟੂਡੈਂਟਸ ਇਹ ਸੋਚ ਕੇ ਬੈਠੇ ਸੀਗੇ ਕਿ ਸਾਡਾ ਹੁਣ ਪੋਸੀਬਲ ਨਹੀਂ ਹੈ, ਤਾਂ ਉਹਨਾਂ ਲਈ ਇੱਕ ਗੋਲਡਨ ਚਾਂਸ ਹੈਗਾ ਵਾ।
ਬਹੁਤ ਬਹੁਤ ਧੰਨਵਾਦ ਜੀ। ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ ਸਾਡੇ ਨਾਲ ਮੌਜੂਦ ਸੀ। ਸਕਰੀਨ ਦੇ ਉੱਪਰ ਟੈਲੀਫੋਨ ਨੰਬਰ ਹੈ, ਇਸ ਨੰਬਰ ਤੇ ਤੁਸੀਂ ਟੈਲੀਫੋਨ ਕਾਲ ਕਰ ਸਕਦੇ ਹੋ। ਤੁਹਾਡੇ ਮਨ 'ਚ ਕੋਈ ਵੀ ਸਵਾਲ ਹੈ, ਕੋਈ ਵਹਿਮ ਹੈ, ਟੈਲੀਫੋਨ ਕਰਕੇ ਉਸ ਵਹਿਮ ਨੂੰ ਦੂਰ ਕਰੋ, ਉਸ ਸਵਾਲ ਦਾ ਹੱਲ ਪੁੱਛੋ, ਕੋਈ ਵੀ ਕਨਫਿਊਜ਼ਨ ਹੈ ਉਹਨੂੰ ਦੂਰ ਕਰੋ। ਔਰ ਤੁਸੀਂ ਇੰਡੀਆ ਦੇ ਕਿਸੇ ਵੀ ਹਿੱਸੇ ਤੋਂ ਆਨਲਾਈਨ ਫਾਈਲ ਲਾ ਸਕਦੇ ਹੋ, ਤੁਸੀਂ ਪਰਸਨਲੀ ਵਿਜ਼ਿਟ ਕਰ ਸਕਦੇ ਹੋ। ਔਰ ਮੇਰੀ ਗੁਜ਼ਾਰਿਸ਼ ਹੈ ਕਿ ਪੂਰੀ ਤਸੱਲੀ ਹੋਣ ਤੋਂ ਬਾਅਦ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ, ਤਾਂ ਕਿ ਤੁਹਾਡੇ ਤੋਂ ਵੀ ਕਿਸੇ ਤਰ੍ਹਾਂ ਦੀ ਕੋਈ ਗਲਤੀ ਨਾ ਹੋਵੇ। Thank you so much.